ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਕਿ ਸੋਮਵਾਰ ਦੀ ਰਾਤ ਸੌਣ ਤੋਂ ਪਹਿਲਾਂ ਇੱਕ ਗਿਲਾਸ ਪਾਣੀ ਦਾ ਤੁਸੀਂ ਇਸ ਜਗ੍ਹਾ ਤੇ ਰੱਖਣਾ ਹੈ, ਕਰੋੜਾਂ ਨਹੀਂ ਸਗੋਂ ਅਰਬਾਂ ਦੇ ਮਾਲਕ ਬਣ ਜਾਓਗੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਇੱਕ ਐਸੀ ਚੀਜ਼ ਜੋ ਤੁਸੀਂ ਆਪਣੇ ਪਰਸ ਦੇ ਵਿੱਚ ਰੱਖ ਲੈਣੀ ਹੈ ਤੇ ਸਾਰਾ ਸਾਲ ਤੁਹਾਡਾ ਪਰਸ ਹਮੇਸ਼ਾ ਪੈਸਿਆਂ ਨਾਲ ਭਰਿਆ ਰਹੇਗਾ। ਕਦੇ-ਕਦੇ ਵੀ ਤੁਹਾਡਾ ਪਰਸ ਖਾਲੀ ਨਹੀਂ ਰਹੇਗਾ। ਡੈਬਿਟ ਕਾਰਡ, ਕ੍ਰੈਡਿਟ ਕਾਰਡ ਸਭ ਭਰੇ ਰਹਿਣਗੇ। ਅੱਜ ਕੱਲ੍ਹ ਹਰ ਕੋਈ ਚਾਹੁੰਦਾ ਹੈ ਉਹਦੇ ਕੋਲ ਇੰਨਾ ਪੈਸਾ ਹੋਵੇ ਕਿ ਆਪਣੀ ਹਰ ਇੱਛਾ ਉਹ ਪੂਰੀ ਕਰ ਸਕੇ। ਇੰਨਾ ਜ਼ਿਆਦਾ ਵੀ ਨਹੀਂ ਤਾਂ ਘੱਟ ਤੋਂ ਘੱਟ ਇੰਨਾ ਤਾਂ ਪੈਸਾ ਹੋਵੇ ਕਿ ਉਹਨੂੰ ਕਿਸੇ ਚੀਜ਼ ਦੇ ਲਈ ਤਰਸਣਾ ਨਾ ਪਵੇ, ਜੋ ਉਹਦਾ ਮਨ ਕਰੇ ਝੱਟ ਹੀ ਖਰੀਦ ਸਕੇ। ਕਈ ਲੋਕ ਐਸੇ ਹਨ ਜਿਹੜੇ ਸਵੇਰੇ ਸਵੇਰ ਉੱਠਦੇ ਹਨ, ਉਹਨਾਂ ਦਾ ਪਰਸ ਪੈਸਿਆਂ ਨਾਲ ਭਰਿਆ ਹੁੰਦਾ ਹੈ, ਪਰ ਰਾਤ ਤੱਕ ਉਹ ਪੂਰਾ ਹੀ ਪਰਸ ਪੈਸਿਆਂ ਵਾਲਾ ਖਤਮ ਹੋ ਜਾਂਦਾ ਹੈ। ਉਹਨਾਂ ਦੇ ਕੋਲ ਥੋੜ੍ਹੇ ਹੀ ਸਿੱਕੇ ਬਚ ਜਾਂਦੇ ਹਨ। ਪੈਸਾ ਬਹੁਤ ਹੁੰਦਾ ਹੈ ਪਰ ਟਿਕਦਾ ਨਹੀਂ। ਇਹਨਾਂ ਸਾਰੀਆਂ ਹੀ ਪਰੇਸ਼ਾਨੀਆਂ ਦਾ ਹੱਲ ਲੈ ਕੇ ਅੱਜ ਦੀ ਵੀਡੀਓ ਵਿੱਚ ਅਸੀਂ ਆਏ ਹਾਂ। ਸਾਧ ਸੰਗਤ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਿਓ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਹਨ ਜੇ ਤੁਸੀਂ ਅੱਗੇ ਪਿੱਛੇ ਕਰਕੇ ਵੇਖਦੇ ਹੋ ਤਾਂ ਉਹ ਮਿਸ ਹੋ ਜਾਂਦੀਆਂ ਹਨ। ਇਸ ਲਈ ਵੀਡੀਓ ਨੂੰ ਪੂਰਾ ਸੁਣਿਓ ਬਿਨਾਂ ਸਕਿਪ ਕੀਤੇ। ਤਾਂ ਸੰਗਤ ਜੀ, ਨਹੀਂ ਤਾਂ ਤੁਸੀਂ ਬਹੁਤ ਸਾਰੀ ਜਾਣਕਾਰੀ ਜਿਹੜੀ ਹੈ ਉਸ ਤੋਂ ਵਾਂਝੇ ਰਹਿ ਜਾਓਗੇ। ਉਹਨਾਂ ਨੌ ਚੀਜ਼ਾਂ ਦੇ ਵਿੱਚੋਂ ਸਭ ਤੋਂ ਪਹਿਲੀ ਚੀਜ਼ ਹੈ ਚਾਂਦੀ ਦਾ ਸਿੱਕਾ। ਜੇਕਰ ਤੁਸੀਂ ਆਪਣੇ ਪਰਸ ਵਿੱਚ ਰੱਖੋਗੇ ਤਾਂ ਮਾਤਾ ਲਕਸ਼ਮੀ ਦੀ ਕਿਰਪਾ ਹੋਵੇਗੀ ਤੁਹਾਡੇ ਉੱਤੇ। ਤੁਸੀਂ ਸਮਝ ਹੀ ਨਹੀਂ ਪਾਓਗੇ ਕਿ ਪੈਸਾ ਕਿੱਧਰੋਂ ਆ ਰਿਹਾ ਹੈ। ਤੁਸੀਂ ਸੋਚ ਵੀ ਨਹੀਂ ਸਕਦੇ। ਜੇਕਰ ਤੁਸੀਂ ਚਾਂਦੀ ਦਾ ਸਿੱਕਾ ਤੁਹਾਡੇ ਕੋਲ ਨਹੀਂ ਹੈ ਜਾਂ ਪੈਸਿਆਂ ਦੀ ਕਮੀ ਹੈ, ਤੁਸੀਂ ਨਹੀਂ ਖਰੀਦ ਸਕਦੇ, ਤਾਂ ਤੁਹਾਡੇ ਕੋਲ ਘਰ ਦੇ ਵਿੱਚ ਕੋਈ ਨਾ ਕੋਈ ਗਹਿਣਾ, ਕੋਈ ਨਾ ਕੋਈ ਵੀ ਚਾਂਦੀ ਦਾ ਗਹਿਣਾ ਜ਼ਰੂਰ ਹੁੰਦਾ ਹੈ। ਛੋਟਾ ਹੋਵੇ ਭਾਵੇਂ ਵੱਡਾ, ਛਾਪ ਹੋਵੇ ਜਾਂ ਛੱਲਾ ਜਾਂ ਝਾਂਜਰ ਹੋਵੇ, ਭਾਵੇਂ ਨਿੱਕੀ ਜਿਹੀ ਵੀ ਕੋਈ ਚਾਂਦੀ ਦੀ ਚੀਜ਼ ਹੈ, ਉਹ ਵੀ ਤੁਸੀਂ ਆਪਣੇ ਪਰਸ ਵਿੱਚ ਰੱਖ ਸਕਦੇ ਹੋ, ਜਿਸ ਨੂੰ ਰੱਖਣ ਦੇ ਨਾਲ ਤੁਹਾਡੇ ਪਰਸ ਵਿੱਚ ਪੈਸਾ ਚੁੰਬਕ ਦੀ ਤਰ੍ਹਾਂ ਖਿੱਚਿਆ ਚਲਿਆ ਆਵੇਗਾ। ਦੂਜੀ ਚੀਜ਼ ਹੈ ਪਿੱਪਲ ਦਾ ਪੱਤਾ। ਪਿੱਪਲ ਦੇ ਪੱਤੇ ਨੂੰ, ਤੁਲਸੀ ਦੇ ਪੱਤੇ ਨੂੰ ਸ਼ਾਸਤਰ ਦੇ ਅਨੁਸਾਰ ਬੜਾ ਹੀ ਪਵਿੱਤਰ ਮੰਨਿਆ ਜਾਂਦਾ ਹੈ। ਪਿੱਪਲ ਦੇ ਦਰਖਤ ਦਾ ਮਤਲਬ ਹੈ ਜਿਹੜਾ ਪੈਸਾ ਹੁੰਦਾ ਹੈ ਉਸ ਨੂੰ ਖਿੱਚਣ ਦਾ ਕੰਮ ਕਰਦਾ ਹੈ, ਉਹਦੇ ਵਿੱਚ ਸ਼ਕਤੀ ਹੁੰਦੀ ਹੈ।
ਪਿੱਪਲ ਦੇ ਪੱਤਿਆਂ ਨੂੰ ਪੈਸਾ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਸ ਕਰਕੇ ਜੇਕਰ ਤੁਸੀਂ ਆਪਣੇ ਪਰਸ ਦੇ ਵਿੱਚ ਪਿੱਪਲ ਦਾ ਪੱਤਾ ਰੱਖੋਗੇ, ਜੇਕਰ ਤੁਸੀਂ ਇਹ ਪਰਸ ਵਿੱਚ ਰੱਖ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਪੈਸਾ ਖਿੱਚਿਆ ਚੱਲਿਆ ਆਵੇਗਾ, ਕਦੇ ਵੀ ਪੈਸੇ ਦੀ ਤੰਗੀ ਨਹੀਂ ਹੋਵੇਗੀ। ਤਾਂ ਤੁਹਾਨੂੰ ਆਰਥਿਕ ਸਥਿਤੀ ਦਾ ਮਾੜੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਕਿਸੇ ਦੇ ਅੱਗੇ ਹੱਥ ਨਹੀਂ ਫੈਲਾਉਣੇ ਪੈਣਗੇ। ਹੁਣ ਗੱਲ ਕਰਦੇ ਹਾਂ ਤੀਜੇ ਉਪਾਅ ਦੀ। ਇਹ ਇੱਕ ਤਰ੍ਹਾਂ ਦਾ ਟੋਟਕਾ ਵੀ ਹੈ। ਇਹਦੇ ਵਿੱਚ ਤੁਸੀਂ ਕੀ ਇਹਦੇ ਵਿੱਚ ਤੁਹਾਨੂੰ ਕੀ ਜ਼ਰੂਰਤ ਹੈ, ਇੱਕ ਲਾਲ ਕਾਗਜ਼ ਦਾ ਛੋਟਾ ਜਿਹਾ ਟੁਕੜਾ ਲੈਣਾ ਹੈ, ਜੋ ਤੁਸੀਂ ਉਹਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਵਿੱਚ ਜੋ ਵੀ ਤੁਹਾਡੀ ਇੱਛਾ ਹੈ, ਜੋ ਵੀ ਮਨੋਕਾਮਨਾ ਹੈ, ਉਹਦੇ ਉੱਪਰ ਲਿਖ ਦੇਣੀ ਹੈ। ਤੁਸੀਂ ਫਿਰ ਉਹਨੂੰ ਆਪਣੇ ਪਰਸ ਵਿੱਚ ਫੋਲਡ ਕਰਕੇ ਰੱਖ ਲੈਣਾ ਹੈ। ਇੰਜ ਕਰਨ ਨਾਲ ਜਿਹੜੀ ਵੀ ਤੁਹਾਡੀ ਇੱਛਾ ਤੇ ਮਨੋਕਾਮਨਾ ਹੈ ਪੂਰੀ ਹੋ ਜਾਵੇਗੀ। ਪਰਸ ਤੁਹਾਡਾ ਤੁਹਾਡੀ ਹੈਲਪ ਕਰੇਗਾ ਪੈਸਾ ਜ਼ਿਆਦਾ ਕਮਾਉਣ ਦੇ ਵਿੱਚ। ਲਾਲ ਰੰਗ ਜਿਹੜਾ ਹੁੰਦਾ ਹੈ ਉਹ ਸ਼ੁਭ ਹੁੰਦਾ ਹੈ, ਪੈਸੇ ਨੂੰ ਆਕਰਸ਼ਿਤ ਕਰਦਾ ਹੈ। ਤੁਹਾਡਾ ਜੋ ਪਰਸ ਹੈ ਹਮੇਸ਼ਾ ਪੈਸਿਆਂ ਨਾਲ ਭਰਿਆ ਰਹੇਗਾ। ਹੁਣ ਗੱਲ ਕਰਦੇ ਹਾਂ ਅਗਲੇ ਉਪਾਅ ਦੀ, ਜਿਸ ਦੇ ਵਿੱਚ ਤੁਸੀਂ ਕੀ ਲੈਣਾ ਹੈ, ਥੋੜ੍ਹੇ ਜਿਹੇ ਚਾਵਲ ਅਨਾਜ ਲੈਣੇ ਹਨ। ਅਨਾਜ ਨੂੰ ਧਨ ਦਾ ਦਰਜਾ ਦਿੱਤਾ ਜਾਂਦਾ ਹੈ। ਥੋੜ੍ਹੇ ਜਿਹੇ ਚਾਵਲ ਆਪਣੇ ਪਰਸ ਵਿੱਚ ਪਾ ਲੈਣੇ ਹਨ। ਇਸ ਦੇ ਨਾਲ ਜਿਹੜਾ ਵੀ ਤੁਹਾਡਾ ਅਣਚਾਹਾ ਖਰਚਾ ਹੋਵੇਗਾ ਘੱਟ ਹੋ ਜਾਵੇਗਾ। ਜਦੋਂ ਅਣਚਾਹਾ ਖਰਚਾ ਘੱਟ ਜਾਵੇਗਾ, ਪੈਸਾ ਆਪਣੇ ਆਪ ਹੀ ਬਰਕਤ ਪੈਣੀ ਫਿਰ ਉਸ ਦੇ ਵਿੱਚ ਸ਼ੁਰੂ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਅਗਲੇ ਉਪਾਅ ਦੀ, ਜਿਸ ਦੇ ਵਿੱਚ ਤੁਸੀਂ ਕੀ ਲੈਣਾ ਹੈ, ਥੋੜ੍ਹੇ ਜਿਹੇ ਚਾਵਲ ਅਨਾਜ ਦੇ ਲਈ ਧਨ ਦਾ ਦਰਜਾ ਜਿਸ ਨੂੰ ਦਿੱਤਾ ਗਿਆ ਹੈ। ਤੁਸੀਂ ਥੋੜ੍ਹੇ ਜਿਹੇ ਚਾਵਲ ਪਰਸ ਵਿੱਚ ਪਾ ਲੈਣੇ ਹਨ, ਕਿਉਂਕਿ ਚਾਵਲਾਂ ਨੂੰ ਮਾਤਾ ਲਕਸ਼ਮੀ ਦਾ ਵੀ ਸਰੂਪ ਮੰਨਿਆ ਜਾਂਦਾ ਹੈ। ਹੁਣ ਅਗਲੇ ਉਪਾਅ ਦੀ ਗੱਲ ਕਰਦੇ ਹਾਂ। ਤੁਸੀਂ ਲੈਣਾ ਹੈ ਇੱਕ ਛੋਟਾ ਜਿਹਾ ਸ਼ੀਸ਼ਾ। ਤੁਸੀਂ ਘਰ ਵਿੱਚ ਜਦੋਂ ਵੇਖੋਗੇ ਲੇਡੀਜ਼ ਕੋਲ ਸ਼ੀਸ਼ਾ ਹੁੰਦਾ ਹੈ ਛੋਟਾ ਜਿਹਾ, ਸ਼ੀਸ਼ੇ ਦਾ ਟੁਕੜਾ ਚਾਹੇ ਲੈ ਲਓ, ਉਸ ਨੂੰ ਵੀ ਤੁਸੀਂ ਪਰਸ ਵਿੱਚ ਰੱਖ ਸਕਦੇ ਹੋ। ਬਿਲਕੁਲ ਛੋਟਾ ਜਿਹਾ ਸ਼ੀਸ਼ਾ ਲੈਣਾ ਹੈ ਜਿਸ ਦੇ ਨਾਲ ਤੁਹਾਡੇ ਹੱਥ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਤੁਸੀਂ ਚਾਹੋ ਤਾਂ ਛੋਟਾ ਸ਼ੀਸ਼ਾ ਬਾਜ਼ਾਰ ਵਿੱਚੋਂ ਵੀ ਲੈ ਕੇ ਆਸਾਨੀ ਨਾਲ ਰੱਖ ਸਕਦੇ ਹੋ। ਤੁਸੀਂ ਆਪਣੇ ਪਰਸ ਵਿੱਚ ਛੋਟੇ ਜਿਹੇ ਸ਼ੀਸ਼ੇ ਨੂੰ ਜ਼ਰੂਰ ਰੱਖਿਓ। ਇਹ ਵੀ ਧਨ ਨੂੰ ਆਕਰਸ਼ਿਤ ਕਰਨ ਵਾਲਾ ਮੰਨਿਆ ਜਾਂਦਾ ਹੈ, ਬੜਾ ਕਾਰਗਰ ਉਪਾਅ ਹੈ, ਜਿਸ ਨੂੰ ਕਰਨ ਦੇ ਨਾਲ ਤੁਸੀਂ ਜੇਕਰ ਪਰਸ ਵਿੱਚ ਸ਼ੀਸ਼ਾ ਰੱਖ ਲਿਆ, ਧਨ ਸੰਬੰਧੀ ਸਾਰੀਆਂ ਮੁਸ਼ਕਿਲਾਂ ਦਾ ਅੰਤ ਹੋ ਜਾਵੇਗਾ, ਤੁਹਾਡਾ ਪਰਸ ਪੈਸਿਆਂ ਨਾਲ ਭਰਿਆ ਰਹੇਗਾ। ਅਗਲੀ ਚੀਜ਼ ਹੈ ਕੌੜੀਆਂ। ਤੁਸੀਂ ਵੇਖੋ ਕਿ ਕਿਸੇ ਵੀ ਨੇ ਜੇਕਰ ਤੁਹਾਨੂੰ ਗਿਫਟ ਸ਼ਾਪ ਤੋਂ ਇਹ ਕੌੜੀਆਂ ਮਿਲ ਜਾਂਦੀਆਂ ਹਨ, ਦੁਕਾਨ ਤੋਂ ਵੀ ਆਸਾਨੀ ਨਾਲ ਮਿਲ ਜਾਣਗੀਆਂ। ਇਹ ਕੌੜੀਆਂ ਆਪਣੇ ਪਰਸ ਦੇ ਵਿੱਚ ਤੁਸੀਂ ਦੋ, ਤਿੰਨ, ਚਾਰ ਰੱਖਣੀਆਂ ਹੀ ਰੱਖਣੀਆਂ ਹਨ।
ਇਹ ਕੌੜੀਆਂ ਤੁਸੀਂ ਜਦੋਂ ਰੱਖ ਲਓਗੇ ਤਾਂ ਮਾਤਾ ਲਕਸ਼ਮੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ, ਤੁਹਾਡੇ ਘਰ ਵਿੱਚ ਧਨ ਦੀ ਵਰਖਾ ਹੋਵੇਗੀ। ਸੱਤਵੀਂ ਚੀਜ਼ ਹੈ ਰੁਦਰਾਕਸ਼। ਜਦੋਂ ਤੁਸੀਂ ਮਾਰਕੀਟ ਤੋਂ ਆਸਾਨੀ ਨਾਲ ਤੁਹਾਨੂੰ ਮਿਲ ਜਾਵੇਗਾ, ਇਸ ਨੂੰ ਆਨਲਾਈਨ ਵੀ ਘਰ ਵਿੱਚ ਮੰਗਵਾ ਸਕਦੇ ਹੋ। ਤੁਹਾਡੇ ਘਰ ਵਿੱਚ ਧਨ ਵਿੱਚ ਵਾਧਾ ਹੋ ਜਾਵੇਗਾ। ਅਗਲੀ ਚੀਜ਼ ਹੈ, ਵੱਡੇ ਬਜ਼ੁਰਗ ਜਦੋਂ ਹੁੰਦੇ ਸੀ ਨਾ, ਤੇ ਕਦੇ ਉਹਨਾਂ ਦੇ ਆਸ਼ੀਰਵਾਦ ਦੇ ਰੂਪ ਵਿੱਚ ਉਹਨਾਂ ਦੇ ਪੁਰਾਣੇ ਜ਼ਮਾਨੇ ਦਾ ਜਦੋਂ ਰਹਿੰਦਾ ਸੀ, ਇੱਕ ਰੁਪਏ ਦਾ ਸਿੱਕਾ ਕਦੇ ਤੁਹਾਨੂੰ ਆਸ਼ੀਰਵਾਦ ਦੇ ਤੌਰ ਤੇ ਜੇਕਰ ਮਿਲਿਆ ਹੋਵੇਗਾ। ਇਸ ਤਰ੍ਹਾਂ ਦੇ ਘਰ ਸਾਡੇ ਸਿੱਕੇ ਕਾਫੀ ਹੁੰਦੇ ਹਨ, ਜਾਂ ਉਹਨਾਂ ਨੂੰ ਇੱਕ ਰੁਪਇਆ ਜਾਂ ਪੰਜ ਰੁਪਏ ਦਿੱਤੇ ਹੋਣ ਜੋ ਕਿ ਤੁਹਾਡੇ ਘਰ ਦੇ ਬਜ਼ੁਰਗਾਂ ਨੇ ਦਿੱਤੇ ਹੋਣ, ਉਹ ਜਿਹੜਾ ਆਸ਼ੀਰਵਾਦ ਦੇ ਰੂਪ ਵਿੱਚ ਪੈਸੇ ਦਿੱਤੇ ਹੁੰਦੇ ਹਨ, ਬੜੇ ਲੱਕੀ ਮੰਨੇ ਜਾਂਦੇ ਹਨ, ਬੜੇ ਸ਼ੁਭ ਮੰਨੇ ਜਾਂਦੇ ਹਨ। ਉਹਨਾਂ ਨੂੰ ਸੰਭਾਲ ਕੇ ਇੱਕ ਡੱਬੇ ਵਿੱਚ ਪਾ ਕੇ ਹਮੇਸ਼ਾ ਪਰਸ ਵਿੱਚ ਰੱਖਿਆ ਕਰੋ। ਇਹ ਟੋਟਕਾ ਤੁਹਾਡੇ ਲਈ ਬੜਾ ਕਾਰਗਰ ਸਾਬਿਤ ਹੋਵੇਗਾ। ਇਹਦੇ ਨਾਲ ਵੇਖਣਾ ਕਿ ਤੁਹਾਡਾ ਪਰਸ ਕਦੇ ਖਾਲੀ ਨਹੀਂ ਹੋਵੇਗਾ। ਕਈ ਵਾਰੀ ਤੁਸੀਂ ਪੈਸੇ ਰੱਖਦੇ ਹੋਇਆਂ ਬਹੁਤ ਹੀ ਗਲਤੀਆਂ ਕਰ ਦਿੰਦੇ ਹੋ, ਜਿਸ ਕਰਕੇ ਤੁਹਾਡੇ ਘਰ ਵਿੱਚ ਦੁੱਖ ਤੇ ਦਲਿੱਦਰ ਆਉਂਦਾ ਹੈ, ਘਰ 'ਚ ਗਰੀਬੀ ਆਉਂਦੀ ਹੈ, ਪੈਸਾ ਨਹੀਂ ਟਿਕਦਾ, ਪਰਸ ਖਾਲੀ ਰਹਿੰਦਾ ਹੈ। ਉਹ ਕਿਹੜੀਆਂ ਚੀਜ਼ਾਂ ਹਨ ਜੋ ਨਹੀਂ ਕਰਨੀਆਂ, ਤੇ ਇਹ ਤੁਸੀਂ ਸਾਰੇ ਧਿਆਨ ਨਾਲ ਜ਼ਰੂਰ ਸੁਣਿਓ। ਸਭ ਤੋਂ ਪਹਿਲੀ ਗੱਲ ਜਿਹੜੇ ਲੋਕ ਕਰਦੇ ਹਨ, ਆਪਣੇ ਪਰਸ ਵਿੱਚ ਜਿਹੜੇ ਨੋਟ ਹੁੰਦੇ ਹਨ ਉਹ ਤੋੜ ਮਰੋੜ ਕੇ ਇਸ ਤਰ੍ਹਾਂ ਕਰਕੇ ਫੋਲਡ ਕਰਕੇ ਰੱਖਦੇ ਹਨ। ਇਹ ਸਭ ਤੋਂ ਵੱਡੀ ਗਰੀਬੀ ਦਾ ਕਾਰਨ ਹੈ। ਇਸ ਤਰ੍ਹਾਂ ਨੋਟਾਂ ਨੂੰ ਰੱਖਣ ਦੇ ਨਾਲ ਪਰਸ ਵਿੱਚ ਮਾਤਾ ਲਕਸ਼ਮੀ ਨਾਰਾਜ਼ ਹੁੰਦੀ ਹੈ। ਸਾਡੇ ਘਰ ਵਿੱਚ ਫਿਰ ਪੈਸਾ ਨਹੀਂ ਟਿਕਦਾ। ਜਦੋਂ ਸਾਡੇ ਤੇ ਮਾਤਾ ਲਕਸ਼ਮੀ ਦੀ ਕਿਰਪਾ ਹੋਵੇਗੀ, ਸਾਡੇ ਤੇ ਪ੍ਰਸੰਨ ਹੋਵੇਗੀ, ਉਸ ਵੇਲੇ ਹੀ ਸਾਡੀਆਂ ਝੋਲੀਆਂ ਜਿਹੜੀਆਂ ਹਨ ਉਹ ਫਿਰ ਘੱਟ ਪੈ ਜਾਣਗੀਆਂ, ਇੰਨਾ ਪੈਸਾ ਹੁੰਦਾ ਹੈ। ਇਸ ਕਰਕੇ ਧਿਆਨ ਰੱਖੋ, ਆਪਣੇ ਪਰਸ ਵਿੱਚ ਕਦੇ ਵੀ ਪੈਸਿਆਂ ਨੂੰ ਤੋੜ ਮਰੋੜ ਕੇ ਨਾ ਰੱਖੋ। ਪੈਸਿਆਂ ਨੂੰ ਬੜੇ ਪਿਆਰ ਦੇ ਨਾਲ, ਬੜੀ ਇੱਜ਼ਤ ਨਾਲ ਸੰਭਾਲ ਕੇ ਰੱਖੋ। ਇਸ ਤੋਂ ਇਲਾਵਾ ਕਈ ਲੋਕ ਕੀ ਕਰਦੇ ਆ, ਪਰਸ ਵਿੱਚ ਕੁਝ ਅਜਿਹੀਆਂ ਚੀਜ਼ਾਂ ਰੱਖਦੇ ਹਨ ਜੋ ਕਿ ਨਹੀਂ ਰੱਖਣੀਆਂ ਚਾਹੀਦੀਆਂ। ਲੇਡੀਜ਼ ਆਪਣੇ ਮੇਕਅਪ ਦਾ ਸਮਾਨ ਜਾਂ ਕੁਝ ਹੋਰ ਚੀਜ਼ਾਂ ਪਰਸ 'ਚ ਰੱਖ ਲੈਂਦੀਆਂ ਹਨ। ਇਹ ਸਾਡੀ ਗਰੀਬੀ ਦਾ ਕਾਰਨ ਬਣਦੀਆਂ ਹਨ। ਜੇਕਰ ਇਹ ਸਮਾਨ ਜ਼ਰੂਰੀ ਹੈ, ਉਸ ਦੇ ਬਿਨਾਂ ਮਤਲਬ ਤੁਹਾਡਾ ਗੁਜ਼ਾਰਾ ਨਹੀਂ, ਤੁਸੀਂ ਉਸ ਨੂੰ ਜਿਹੜੀ ਆਪਣੀ ਜੇਬ ਪਰਸ ਵਾਲੀ ਹੁੰਦੀ ਹੈ ਉਸ ਨੂੰ ਅਲੱਗ ਜੇਬ ਦੇ ਵਿੱਚ ਪਾ ਕੇ ਰੱਖਣਾ ਹੈ ਕਿ ਪਰਸ ਦੇ ਵਿੱਚ ਪੈਸਿਆਂ ਵਿੱਚ ਇਹਨਾਂ ਚੀਜ਼ਾਂ ਨੂੰ ਮਿਕਸ ਨਾ ਕਰੋ। ਇਹ ਵੀ ਇੱਕ ਬੜੀ ਵੱਡੀ ਗਲਤੀ ਹੈ ਜੋ ਤੁਸੀਂ ਕਰਦੇ ਹੀ ਕਰਦੇ ਹੋ। ਇਸ ਤੋਂ ਬਾਅਦ ਜਦੋਂ ਤੁਸੀਂ ਜੌਬ ਜਾਂ ਵਪਾਰ ਕਰਦੇ ਹੋ, ਵਾਪਸ ਜਦੋਂ ਘਰ ਵਿੱਚ ਆਉਂਦੇ ਹੋ, ਜਿਹੜਾ ਪਰਸ ਤੁਹਾਡਾ ਹੈ ਇੱਧਰ ਉੱਧਰ ਰੱਖ ਦਿੰਦੇ ਹੋ, ਇਹ ਵੀ ਤੁਹਾਡੇ ਦੁੱਖਾਂ ਤੇ ਦਲਿੱਦਰ ਦਾ ਕਾਰਨ ਬਣਦਾ ਹੈ। ਆਪਣੇ ਪਰਸ ਨੂੰ ਜਦੋਂ ਵੀ ਤੁਸੀਂ ਬਾਹਰੋਂ ਆਉਂਦੇ ਹੋ, ਇੱਕ ਐਸੀ ਜਗ੍ਹਾ ਬਣਾਓ ਜਿਹੜੀ ਸਾਫ਼ ਜਗ੍ਹਾ ਹੋਵੇ, ਇੱਕਦਮ ਪਰਫੈਕਟ ਜਗ੍ਹਾ, ਜਿੱਥੋਂ ਪੈਸਾ ਲਿਆ ਕੇ ਤੁਸੀਂ ਰੱਖ ਸਕਦੇ ਹੋ। ਕਹਿਣ ਤੋਂ ਭਾਵ ਕਿ ਐਸੀਆਂ ਚੀਜ਼ਾਂ ਘਰ ਵਿੱਚ ਕਈ ਹੁੰਦੀਆਂ ਹਨ ਜੋ ਜੂਠੀਆਂ ਤੇ ਨਕਾਰਾਤਮਕ ਜਗ੍ਹਾ ਦੇ ਨਾਲ ਸੰਬੰਧ ਰੱਖਦੀਆਂ ਹਨ।
ਤੁਸੀਂ ਹਮੇਸ਼ਾ ਪਰਸ ਨੂੰ ਸਾਫ਼ ਸੁਥਰੀ ਜਗ੍ਹਾ ਤੇ ਰੱਖਣਾ ਹੈ। ਜੇਕਰ ਤੁਹਾਡੇ ਘਰ ਵਿੱਚ ਮੰਦਿਰ ਬਣਿਆ ਹੋਇਆ ਹੈ, ਤੁਸੀਂ ਆਪਣੇ ਪਰਸ ਨੂੰ ਉੱਥੇ ਵੀ ਰੱਖ ਸਕਦੇ ਹੋ। ਕੋਲ ਕੋਲ ਇੱਕ ਸਾਫ਼ ਜਲ ਦਾ ਗਲਾਸ ਵੀ ਰੱਖ ਸਕਦੇ ਹੋ। ਜਦੋਂ ਤੁਹਾਡੇ ਘਰ ਵਿੱਚ ਸਵੇਰੇ ਸਵੇਰ, ਸ਼ਾਮ ਦੇ ਸਮੇਂ ਕਿਸੇ ਵੇਲੇ ਵੀ ਭਜਨ ਬੰਦਗੀ ਹੋਵੇਗੀ, ਉਸ ਜਲ ਦੇ ਵਿੱਚ ਬਹੁਤ ਹੀ ਊਰਜਾ ਵਾਲੀਆਂ ਕਿਰਨਾਂ ਸਮਾ ਜਾਣਗੀਆਂ। ਉਸ ਜਲ ਦਾ ਤੁਸੀਂ ਛਿੜਕਾਅ ਸਾਰੇ ਘਰ ਵਿੱਚ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਹਮੇਸ਼ਾ ਲਈ ਖਤਮ ਹੋ ਜਾਵੇਗੀ। ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਉਸ ਪਾਣੀ ਦਾ ਛਿੜਕਾਅ ਵੀ ਕਰ ਸਕਦੇ ਹੋ, ਉਸ ਜਲ ਨੂੰ ਤੁਸੀਂ ਪੀ ਵੀ ਸਕਦੇ ਹੋ, ਬੱਚਿਆਂ ਨੂੰ ਪਿਲਾ ਸਕਦੇ ਹੋ, ਕਿਉਂਕਿ ਉਸ ਦੇ ਵਿੱਚ ਤੁਹਾਡੇ ਘਰ ਦਾ ਨਾਮ ਜਾਪ ਜਿਹੜਾ ਹੈ ਸਮਾਇਆ ਹੁੰਦਾ ਹੈ। ਇਸ ਲਈ ਆਪਣੇ ਘਰ ਦੇ ਵਿੱਚ ਸ਼ੁੱਧ ਜਲ ਤੁਸੀਂ ਜ਼ਰੂਰ ਰੱਖਣਾ ਹੈ। ਇਹ ਤੁਹਾਡੇ ਲਈ ਬਹੁਤ ਹੀ ਕਾਰਗਰੀ ਉਪਾਅ ਸਾਬਿਤ ਹੋ ਜਾਵੇਗਾ। ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋਵੇਗਾ। ਮਾੜੀਆਂ ਤੇ ਨਕਾਰਾਤਮਕ ਸ਼ਕਤੀਆਂ ਹਮੇਸ਼ਾ ਲਈ ਤੁਹਾਡੇ ਘਰ ਤੋਂ ਦੂਰ ਹੋ ਜਾਣਗੀਆਂ। ਧੰਨਵਾਦ।